Waheguru Ji ਕਾ ਖਾਲਸਾ, waheguru Ji ਕੀ ਫਤਿਹ। Janamsakhi ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਸਾਖੀ 23ਵੀਂ, ਬਠਿੰਡੇ ਦੇ ਵਸਨੀਕਾਂ ਦੇ ਦੁੱਖ ਦੂਰ ਕਰਨੇ। ਬਠਿੰਡਾ ਪੈਪਸੂ ਵਿੱਚ ਮਾਲਵੇ ਦਾ ਇੱਕ ਮਸ਼ਹੂਰ ਸ਼ਹਿਰ ਹੈ ਤੇ ਰੇਲਵੇ ਸਟੇਸ਼ਨ ਹੈ। ਇੱਥੇ ਕਿਲ੍ਹੇ ਵਿੱਚ ਗੁਰਦੁਆਰਾ ਵੀ ਹੈ। ਇੱਥੇ ਪਹਿਲਾਂ ਛੇਵੀਂ ਪਾਤਸ਼ਾਹੀ ਤੇ ਸੱਤਵੀਂ ਪਾਤਸ਼ਾਹੀ ਪੁੱਜਦੇ ਰਹੇ ਤੇ ਇਸ ਥਾਂ ਨੂੰ ਨਿਹਾਲ ਕਰਦੇ ਰਹੇ ਹਨ। ਇਤਿਹਾਸਕ ਤੇ ਪੁਰਾਣਕ ਕਥਾ। ਇਸ ਸਾਰੇ ਸ਼ਹਿਰ ਨੂੰ ਰਾਜਾ ਬਿਨੇਪਾਲ ਨੇ ਵਸਾਇਆ ਸੀ। ਬਿਨੇਪਾਲ ਪਟਨੇਰ ਦੇ ਰਾਜੇ ਦਾ ਪੁੱਤਰ ਸੀ। ਰਾਜੇ ਨੇ ਇਸ ਨੂੰ ਘਰੋਂ ਕੱਢ ਦਿੱਤਾ ਤੇ ਉਹ ਪਟਨੇਰ ਤੋਂ ਤੁਰ ਕੇ ਇਸ ਅਸਥਾਨ ਤੇ ਪੁੱਜਾ ਜਿੱਥੇ ਹੁਣ ਬਠਿੰਡਾ ਹੈ। ਉਸ ਸਮੇਂ ਇੱਥੇ ਅੱਲੜਾ ਨਾਮ ਦੀ ਨਦੀ ਵਗਦੀ ਹੁੰਦੀ ਸੀ। ਬਿਨੇਪਾਲ ਦੇ ਨਾਲ ਥੋੜ੍ਹੇ ਜਿਹੇ ਆਦਮੀ ਸਨ, ਉਹ ਵੀ ਸੱਚੇ ਸੇਵਕ ਤੇ ਮਿੱਤਰ। ਪਰ ਹੌਲੀ-ਹੌਲੀ ਉਹ ਵੀ ਚਲੇ ਗਏ ਤੇ ਸਿਰਫ ਚਾਰ ਸਾਥੀ ਰਹਿ ਗਏ। ਇੱਕ ਦਿਨ ਬਿਨੇਪਾਲ ਨੇ ਦੇਖਿਆ, ਇੱਕ ਬੱਕਰੀ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਦੋ ਬਘਿਆੜਾਂ ਨਾਲ ਯੁੱਧ ਕਰ ਰਹੀ ਹੈ। ਪਹਿਲਾਂ ਇਹ ਉਸ ਦੀ ਲੜਾਈ ਦੇਖਦਾ ਰਿਹਾ, ਫਿਰ ਇਸਨੇ ਬਘਿਆੜਾਂ ਨੂੰ ਮਾਰ ਦਿੱਤਾ। ਬਘਿਆੜਾਂ ਨੂੰ ਮਾਰ ਕੇ ਇਸ ਥਾਂ ਨੂੰ ਜੇਤੂ ਤੇ ਸ਼ੁਭ ਸਮਝ ਕੇ ਉੱਥੇ ਹੀ ਝੁੱਗੀ ਪਾ ਲਈ ਤੇ ਤਪੱਸਿਆ ਵਾਂਗ ਰਹਿਣ ਲੱਗੇ। ਸ਼ਿਕਾਰ ਖੇਡ ਛੱਡਦੇ ਤੇ ਚੰਗੇ ਦਿਨਾਂ ਦੀ ਉਡੀਕ ਕਰਦੇ ਰਹੇ। ਉੱਥੇ ਇੱਕ ਸਾਧੂ ਰਹਿੰਦਾ ਸੀ। ਬਿਨੇਪਾਲ ਨੇ ਉਸ ਦੀ ਸੇਵਾ ਕੀਤੀ ਤੇ ਪ੍ਰਸੰਨ ਹੋ ਕੇ ਸਾਧੂ ਤਾਂ ਕਿਧਰੇ ਚਲਿਆ ਗਿਆ, ਪਰ ਬਿਨੇਪਾਲ ਨੇ ਗਿਲਟ, ਸਿੱਕਾ ਤੇ ਚਾਂਦੀ ਆਦਿਕ ਤੋਂ ਸੋਨਾ ਬਣਾਉਣਾ ਆਰੰਭ ਕਰ ਦਿੱਤਾ, ਜਿਸ ਨਾਲ ਉਹ ਅਮੀਰ ਹੋ ਗਿਆ। ਉਸਨੇ ਆਂਢ ਗੁਆਂਢ ਦੇ ਆਦਮੀ ਇਕੱਠੇ ਕਰਕੇ ਫੌਜ ਬਣਾ ਲਈ। ਉਸ ਰੌਣਕ ਨੂੰ ਦੇਖ ਕੇ ਬਿਨੇਪਾਲ ਦੇ ਮਤਰੇਏ ਭਰਾ ਨੇ ਉਸ ਦੇ ਉੱਤੇ ਚੜ੍ਹਾਈ ਕਰ ਦਿੱਤੀ। ਉਸ ਚੜ੍ਹਾਈ ਵਿੱਚ ਬਿਨੇਪਾਲ ਦੀ ਫਤਿਹ ਹੋਈ ਤੇ ਉਸ ਦਾ ਭਰਾ ਮਾਰਿਆ ਗਿਆ। ਬਿਨੇਪਾਲ ਮੁੜ ਪਟਨੇਰ ਦਾ ਰਾਜਾ ਬਣ ਗਿਆ, ਪਰ ਉਹ ਆਪਣੀ ਝੁੱਗੀ ਨੂੰ ਨਾ ਭੁੱਲਿਆ। ਉਸਨੇ ਉਸ ਥਾਂ ਇੱਕ ਕਿਲ੍ਹਾ ਉਸਾਰਨ ਦੀ ਸਲਾਹ ਕੀਤੀ। ਬਿਨੇਪਾਲ ਦੇ ਹੁਕਮ ਨਾਲ ਕਿਲ੍ਹਾ ਉਸਾਰਨ ਦੀ ਸਲਾਹ ਪੱਕੀ ਹੋਈ। ਜਦੋਂ ਨੀਂਹ ਰੱਖਣ ਲੱਗੇ ਤਾਂ ਨੀਂਹ ਹੇਠਾਂ ਹੀ ਗਰਕ ਹੋ ਗਈ। ਉਸ ਦਾ ਗਰਕ ਹੋਣਾ ਦੇਖ ਕੇ ਬਿਨੇਪਾਲ ਬਹੁਤ ਹੈਰਾਨ ਹੋਇਆ। ਉਸਨੇ ਜੋਤਸ਼ੀਆਂ ਨੂੰ ਪੁੱਛਿਆ ਕਿ ਕੀ ਮਾਮਲਾ ਹੈ, ਕਿਉਂ ਨੀਂਹ ਨਹੀਂ ਖਲੋਂਦੀ? ਜੋਤਸ਼ੀਆਂ ਨੇ ਹਿਸਾਬ ਲਾ ਕੇ ਪੂਰਾ ਪਤਾ ਕੀਤਾ ਤੇ ਆਖਿਆ, ਹੇ ਰਾਜਨ, ਇੱਥੇ ਤਦ ਕਿਲ੍ਹਾ ਉਸਰੇਗਾ ਜਦ ਤੁਸਾਂ ਵਰਗੇ ਸੁੰਦਰ ਤੇ ਚੰਗੇ ਬੰਦੇ ਦੀ ਬਲੀ ਦਿੱਤੀ ਜਾਵੇ। ਇਹ ਧਰਤੀ ਹੈ, ਇੱਥੇ ਬਲੀ ਦਿੱਤੇ ਬਿਨਾਂ ਕਦੀ ਮਕਾਨ ਨਹੀਂ ਉਸਰੇਗਾ। ਜੋਤਸ਼ੀਆਂ ਦੇ ਇਹ ਬਚਨ ਸੁਣ ਕੇ ਬਲੀ ਦੇਣ ਵਾਲੇ ਆਦਮੀ ਦੀ ਖੋਜ ਹੋਣ ਲੱਗੀ। ਆਖਰ ਇੱਕ ਆਦਮੀ ਲੱਭਾ। ਉਹ ਉਸ ਜਗ੍ਹਾ ਦਾ ਵਜ਼ੀਰ ਟਾਂਡਾ ਸੀ। ਉਹ ਰਾਜੇ ਦੇ ਇਸ਼ਾਰੇ ਨੂੰ ਸਮਝ ਗਿਆ। ਉਸ ਨੂੰ ਯਕੀਨ ਹੋ ਗਿਆ ਕਿ ਉਸ ਨੂੰ ਜ਼ਰੂਰ ਸ਼ਹੀਦ ਕੀਤਾ ਜਾਵੇਗਾ। ਉਸ ਦੇ ਬਲੀ ਦਿੱਤੇ ਬਿਨਾਂ ਕਦੇ ਕਿਲ੍ਹੇ ਦੀ ਨੀਂਹ ਨਹੀਂ ਖਲੋਣੀ। ਇਸ ਵਾਸਤੇ ਉਸਨੇ ਆਪਣੇ ਆਪ ਹੀ ਮਰਨ ਦਾ ਫੈਸਲਾ ਕਰ ਲਿਆ।
ਉਸਨੇ ਆਪਣੇ ਆਪ ਜਾ ਕੇ ਰਾਜੇ ਬਿਨੇਪਾਲ ਨੂੰ ਕਿਹਾ, ਹੇ ਰਾਜਨ, ਇਸ ਕਿਲ੍ਹੇ ਦੀ ਨੀਂਹ ਬਲੀ ਦਿੱਤੇ ਬਿਨਾਂ ਨਹੀਂ ਖਲੋਣੀ। ਇਸ ਵਾਸਤੇ ਮੈਂ ਬੇਨਤੀ ਕਰਦਾ ਹਾਂ ਕਿ ਮੇਰਾ ਸਰੀਰ ਲਾਹ ਦਿੱਤਾ ਜਾਵੇ। ਮੈਂ ਹਾਜ਼ਰ ਹਾਂ, ਪਰ ਸ਼ਰਤ ਇਹ ਹੈ ਕਿ ਮੇਰਾ ਨਾਮ ਰਹਿ ਜਾਵੇ। ਦੁਨੀਆ ਯਾਦ ਕਰੇ ਕਿ ਕਦੀ ਠੰਡਾ ਹੁੰਦਾ ਸੀ। ਮੈਨੂੰ ਜੀਵਨ ਦੀ ਕੋਈ ਪਰਵਾਹ ਨਹੀਂ। ਮੈਂ ਭਾਵੇਂ ਰੱਜ ਕੇ ਨਹੀਂ ਖਾਧਾ, ਰੱਜ ਕੇ ਨਹੀਂ ਹੰਢਾਇਆ ਤੇ ਨਾ ਜੀਵਨ ਦੀਆਂ ਖੁਸ਼ੀਆਂ ਮਾਣੀਆਂ ਹਨ, ਫਿਰ ਵੀ ਮੈਂ ਆਪਣੇ ਆਪ ਨੂੰ ਪੇਸ਼ ਕਰਦਾ ਹਾਂ। ਵਜ਼ੀਰ ਠੰਡਾ ਦੀ ਗੱਲ ਸੁਣ ਕੇ ਰਾਜਾ ਬਹੁਤ ਪ੍ਰਸੰਨ ਹੋਇਆ। ਉਸ ਨੂੰ ਪ੍ਰਸੰਨਤਾ ਦੇ ਨਾਲ ਅਫਸੋਸ ਵੀ ਸੀ ਕਿ ਠੰਡੇ ਵਰਗਾ ਲਾਇਕ ਵਜ਼ੀਰ ਕੀ ਪਤਾ ਉਸ ਨੂੰ ਮੁੜ ਕੇ ਮਿਲੇ ਜਾਂ ਨਾ ਮਿਲੇ। ਉਹ ਬਹੁਤ ਹੀ ਨੇਕ, ਇਮਾਨਦਾਰ ਤੇ ਨੀਤੀਵਾਨ ਸੀ। ਉਸ ਨੂੰ ਰਾਜੇ ਨੇ ਕਿਹਾ, ਮੈਂ ਇਹ ਗੱਲ ਮੰਨ ਲੈਂਦਾ ਹਾਂ, ਪਰ ਗੱਲ ਮੰਨਦਿਆਂ ਹੋਇਆਂ ਮੈਨੂੰ ਦੁੱਖ ਜ਼ਰੂਰ ਹੈ ਕਿ ਆਪ ਵਰਗਾ ਚੰਗਾ ਸਲਾਹਕਾਰ ਮੈਨੂੰ ਹੋਰ ਕੋਈ ਨਹੀਂ ਲੱਭਣਾ। ਤੇਰਾ ਨਾਮ ਜ਼ਰੂਰ ਅਮਰ ਕੀਤਾ ਜਾਵੇਗਾ। ਇਸੇ ਨਾਮ ਦਾ ਸ਼ਹਿਰ ਵਸੇਗਾ। ਮੈਂ ਆਪਣਾ ਤੇ ਤੇਰਾ ਨਾਮ ਜੋੜ ਕੇ ਸ਼ਹਿਰ ਦਾ ਨਾਮ ਬਠਿੰਡਾ ਰੱਖਾਂਗਾ। ਬ ਤੋਂ ਭਾਵ ਬੱਬੇ ਤੋਂ ਭਾਵ ਬਿਨੇਪਾਲ ਤੇ ਠੰਡਾ ਤੋਂ ਤੇਰਾ ਨਾਮ। ਜਦੋਂ ਤੱਕ ਦੁਨੀਆ ਰਹੇਗੀ ਤਦੋਂ ਤੱਕ ਤੇਰੇ ਨਾਮ ਨੂੰ ਯਾਦ ਕਰੇਗੀ। ਭਗਵਾਨ ਮੈਨੂੰ ਇਹ ਬਖਸ਼ੇ ਕਿ ਤੈਨੂੰ ਨਾ ਭੁੱਲਾਂ, ਤੇਰੇ ਪਰਿਵਾਰ ਦੀ ਪਾਲਣਾ ਕਰਾਂਗਾ। ਤੇਰਾ ਖਾਨਦਾਨ ਪਟਨੇ ਰਾਜ ਦਾ ਵਜ਼ੀਰ ਹੀ ਰਹੇਗਾ। ਤੇਰਾ ਇਹ ਬਲੀਦਾਨ ਕੌਮ ਵਾਸਤੇ ਨਮੂਨਾ ਹੋਵੇਗਾ ਕਿ ਐਸੇ ਵੱਡੇ ਕੰਮਾਂ ਵਾਸਤੇ ਜਦੋਂ ਕਦੀ ਸਿਰ ਦੇਣ ਦੀ ਲੋੜ ਪਵੇ ਤਦੋਂ ਝਿਜਕ ਨਹੀਂ ਹੋਣੀ ਚਾਹੀਦੀ। ਜਿਸ ਵਿੱਚ ਐਸੇ ਤਿਆਗੀ ਤੇ ਬਲੀ ਯੋਧੇ ਹੋਣ, ਉਹ ਰਾਜ ਸਦਾ ਅਮਰ ਰਹਿੰਦਾ ਹੈ। ਇਸ ਦੇ ਪਿੱਛੋਂ ਦਿਨ ਮਿੱਥਿਆ ਗਿਆ। ਮਿੱਥੇ ਦਿਨ ਉੱਤੇ ਠੰਡੇ ਵਜ਼ੀਰ ਦੀ ਬਲੀ ਦਿੱਤੀ ਗਈ। ਬਲੀ ਦੇਣ ਪਿੱਛੋਂ ਕਿਲ੍ਹੇ ਦੀਆਂ ਨੀਹਾਂ ਭਰੀਆਂ ਤਾਂ ਉਹ ਬਿਲਕੁਲ ਨਾ ਡੋਲੀਆਂ। ਕਿਲ੍ਹਾ ਉਸਰ ਗਿਆ ਤੇ ਉਸ ਕਿਲ੍ਹੇ ਦੇ ਨਾਲ ਸ਼ਹਿਰ ਵਸਿਆ। ਕਿਲ੍ਹੇ ਤੇ ਸ਼ਹਿਰ ਦਾ ਨਾਮ ਬਠਿੰਡਾ ਰੱਖਿਆ। ਇਸ ਬਠਿੰਡੇ ਸ਼ਹਿਰ ਦੀ ਸੰਗਤ ਸਤਿਗੁਰੂ ਗੋਬਿੰਦ ਸਿੰਘ ਜੀ ਨੂੰ ਮਿਲੀ। ਸੰਗਤ ਦੇ ਬੇਨਤੀ ਕਰਨ ਤੇ ਸਾਹਿਬ ਬਠਿੰਡੇ ਪਹੁੰਚੇ। ਸੰਗਤ ਨੂੰ ਨਿਹਾਲ ਕੀਤਾ। ਉੱਥੇ ਹੀ ਸਾਹਿਬਾਂ ਨੂੰ ਪਤਾ ਲੱਗਾ ਕਿ ਕਪੂਰਾ ਮਾਰ ਦਿੱਤਾ ਗਿਆ ਹੈ। ਇੱਥੋਂ ਤੱਕ ਡੱਲਾ ਸਿੰਘ ਵੀ ਸਤਿਗੁਰੂ ਜੀ ਦੇ ਨਾਲ ਆਇਆ। ਬਠਿੰਡੇ ਦਾ ਕਿਲ੍ਹਾ ਵੀ ਉਸ ਵੇਲੇ ਡੱਲਾ ਸਿੰਘ ਕੋਲ ਸੀ। ਸਾਹਿਬਾਂ ਨੇ ਕਿਲ੍ਹੇ ਵਿੱਚ ਦੀਵਾਨ ਕਰਕੇ ਜੀਵਾਂ ਦਾ ਪਾਰ ਉਤਾਰਾ ਕੀਤਾ। ਬਠਿੰਡੇ ਕੁਝ ਦਿਨ ਰਹਿ ਕੇ ਸਤਿਗੁਰੂ ਜੀ ਨੇ ਮਾਲਵੇ ਦੀ ਧਰਤੀ ਨੂੰ ਵਰ ਦਿੱਤੀ। ਜਦੋਂ ਧਰਤੀ ਨੂੰ ਵਰ ਦੇ ਰਹੇ ਸਨ ਤਾਂ ਇੱਕ ਮਾਈ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ, ਬਠਿੰਡੇ ਦੇ ਕਿਲ੍ਹੇ ਵਿੱਚ ਕਿਸੇ ਦੇਵ ਦਾ ਵਾਸਾ ਹੈ। ਇਹ ਦਿਓ ਸਾਰੀਆਂ ਵਸਤੂਆਂ ਨੂੰ ਭਸਮ ਕਰੀ ਜਾਂਦਾ ਹੈ। ਮਾਲਵੇ ਦੀ ਧਰਤੀ ਇਸਨੇ ਉਜਾੜ ਦਿੱਤੀ ਹੈ। ਇਸ ਦਿਓ ਨੂੰ ਮਾਰੋ। ਆਪ ਉਪਕਾਰੀ, ਦੀਨਾਂ ਦੇ ਰੱਖਿਅਕ ਤੇ ਵਾਹਿਗੁਰੂ ਦੇ ਪਿਆਰੇ ਹੋ, ਦਇਆ ਕਰੋ, ਇਸ ਧਰਤੀ ਦਾ ਕਲਿਆਣ ਹੋਵੇ।
ਸਤਿਗੁਰੂ ਜੀ ਨੇ ਅੰਤਰਜਾਮਤਾ ਨਾਲ ਅਨੁਭਵ ਕੀਤਾ ਕਿ ਮਾਈ ਦਿਵ ਦ੍ਰਿਸ਼ਟੀ ਵਾਲੀ ਇੱਕ ਆਤਮਾ ਹੈ। ਸਾਹਿਬਾਂ ਨੇ ਉਸੇ ਵੇਲੇ ਇਹ ਵੀ ਦੇਖ ਲਿਆ ਕਿ ਦਿਓ ਕੌਣ ਹੈ। ਸਾਹਿਬਾਂ ਨੇ ਮਾਈ ਨੂੰ ਕਿਹਾ, ਹੇ ਮਾਤਾ, ਇਹ ਕਾਣਾ ਦਿਓ ਹੈ, ਹਾਥੀ ਜਾਂ ਝੋਟੇ ਦੇ ਰੂਪ ਵਿੱਚ ਫਿਰਦਾ ਰਹਿੰਦਾ ਹੈ। ਸੱਚਮੁੱਚ ਹੀ ਇਸ ਨੇ ਮਾਲਵੇ ਦੇਸ਼ ਨੂੰ ਬਹੁਤ ਨੁਕਸਾਨ ਪਹੁੰਚਾਇਆ ਹੋਇਆ ਹੈ। ਜਾਓ, ਝੋਟਾ ਫੜ ਕੇ ਲਿਆਵੋ, ਅੱਖੋਂ ਕਾਣਾ ਹੈ, ਉਹ ਕਿਸੇ ਦੇ ਕਾਬੂ ਨਹੀਂ ਆਉਂਦਾ। ਮੇਰੇ ਪੰਜ ਸਿੱਖ ਜਾਂਦੇ ਹਨ, ਇਹ ਝੋਟੇ ਨੂੰ ਫੜ ਕੇ ਲਿਆਉਣਗੇ। ਇਹ ਬਚਨ ਕਰਕੇ ਸਤਿਗੁਰੂ ਜੀ ਨੇ ਪੰਜਾਂ ਸਿੱਖਾਂ ਨੂੰ ਝੋਟਾ ਫੜਨ ਵਾਸਤੇ ਭੇਜਿਆ। ਉਹ ਸਹਿਜੇ ਹੀ ਝੋਟੇ ਨੂੰ ਫੜ ਲਿਆਏ, ਜਿਹੜਾ ਝੋਟਾ ਕਿਸੇ ਨੂੰ ਨੇੜੇ ਤੇੜੇ ਨਹੀਂ ਸੀ ਆਉਣ ਦਿੰਦਾ। ਉਹ ਝੋਟਾ ਜਦੋਂ ਸਤਿਗੁਰੂ ਜੀ ਦੇ ਪਾਸ ਪਹੁੰਚਾਇਆ ਗਿਆ ਤਾਂ ਸਾਹਿਬਾਂ ਨੇ ਉਹਦੇ ਵੱਲ ਤੱਕਿਆ। ਤੱਕਦੇ ਸਾਰ ਹੀ ਉਹ ਦੌੜ ਕੇ ਧਰਤੀ ਉੱਤੇ ਡਿੱਗ ਪਿਆ ਤੇ ਉਸ ਦੀ ਜਾਨ ਹਵਾ ਰੂਪ ਹੋ ਕੇ ਤੁਰ ਗਈ। ਤਾਂ ਸਾਰੀ ਸੰਗਤ ਨੇ ਦੇਖਿਆ, ਝੋਟੇ ਦੇ ਮੂੰਹੋਂ ਨਾਸਾਂ ਵਿੱਚੋਂ ਧੂੰਆਂ ਉੱਠਿਆ ਤੇ ਅਸਮਾਨ ਨੂੰ ਚੜ੍ਹਦਾ ਗਿਆ। ਉਹ ਧੂੰਆਂ ਦਿਓ ਦੀ ਚੰਡਾਲ ਰੂਹ ਸੀ। ਇਸ ਕੌਤਕ ਨੂੰ ਦੇਖ ਕੇ ਸੰਗਤ ਸਤਿਗੁਰੂ ਜੀ ਦੇ ਚਰਨੀਂ ਢੱਠੀ। ਸਾਹਿਬਾਂ ਨੇ ਉਸ ਮਾਈ ਨੂੰ ਕਿਹਾ, ਹੇ ਮਾਤਾ, ਹੁਣ ਦਿਓ ਮਾਲਵੇ ਤੇ ਬਠਿੰਡੇ ਨੂੰ ਛੱਡ ਕੇ ਚਲਿਆ ਗਿਆ ਹੈ। ਹੁਣ ਇਹ ਧਰਤੀ ਸੁਖੀ ਵਸੇਗੀ, ਇੱਥੇ ਅੰਨ ਜਲ ਦਾ ਘਾਟਾ ਨਹੀਂ ਰਹੇਗਾ, ਨਹਿਰਾਂ ਵਗਣਗੀਆਂ ਤੇ ਬਹੁਤ ਖੁਸ਼ੀਆਂ ਹੋਣਗੀਆਂ, ਲੋਕ ਸੁਖੀ ਵਸਣਗੇ। ਇਹ ਵਰ ਦੇ ਕੇ ਸਤਿਗੁਰੂ ਜੀ ਸਰਸੇ ਨੂੰ ਤਿਆਰ ਹੋਏ। Waheguru Ji, ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।